ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਨੇ ਜੀ? ਠੀਕ ਠਾਕ ਹੋ? ਸੋ ਥੋੜ੍ਹੇ ਜਿਹੇ ਵਕਫੇ ਤੋਂ ਬਾਅਦ ਮੈਂ ਅੱਜ ਫਿਰ ਤੋਂ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਇਆ ਵਾਂ ਜੀ। ਤੇ ਸਿਲਸਿਲਾ ਅੱਜ ਫੇਰ ਤੋਰਦੇ ਹਾਂ ਜੀ ਉਹੀ ਮੋਟੀਵੇਸ਼ਨਲ ਗੱਲਾਂ ਦਾ। ਬੜੇ ਕੰਮ ਦਾ ਵਿਸ਼ਾ ਤੁਹਾਡੇ ਲਈ ਲੈ ਕੇ ਆਇਆ ਅੱਜ ਵੀ, ਹਰ ਵਾਰ ਵਾਂਗੂ। ਵੈਸੇ ਤਾਂ ਕੋਸ਼ਿਸ਼ ਇਹੀ ਹੁੰਦੀ ਆ ਕਿ ਹਰ ਵਾਰ ਹੀ ਕੰਮ ਦੇ ਵਿਸ਼ੇ ਹੋਣ, ਤੇ ਅੱਜ ਇਹ ਵੀਡੀਓ ਤੁਹਾਨੂੰ ਵਾਕਈ ਬੜਾ ਸਕੂਨ ਦਊਗੀ। ਕਈ ਵਾਰ ਆਪਾਂ ਨਾ ਇਹ ਗੱਲਾਂ ਸੋਚਦੇ ਆ ਤੇ ਸੋਚ-ਸੋਚ ਕੇ ਆਪਣੀ ਜਿਹੜੀ ਜ਼ਿੰਦਗੀ ਆ ਉਹ ਦੁੱਖਾਂ 'ਚ ਪਾਈ ਰੱਖਦੇ ਆ। ਕਿਹੜਾ ਵਿਸ਼ਾ ਵਾ ਕਿ 5 ਉਹ ਚੀਜ਼ਾਂ ਜਿਨ੍ਹਾਂ ਲਈ ਤੁਸੀਂ ਹਮੇਸ਼ਾ ਜਿੰਮੇਵਾਰ ਨਹੀਂ ਹੈਗੇ। ਇਹ ਚੀਜ਼ਾਂ ਬਾਰੇ ਸੋਚ ਕੇ ਨਾ ਨਿਰਾਸ਼ ਹੋਇਆ ਕਰੋ। ਸੋ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਆਜੋ ਸ਼ੁਰੂ ਕਰਦੇ ਹਾਂ ਵੀਡੀਓ ਤੇ ਪੁਆਇੰਟਸ ਦੇ ਉੱਤੇ ਆਉਣਾ ਮੈਂ। ਪਹਿਲੀ ਗੱਲ ਆ ਜੀ ਕਿ ਜੇ ਕੋਈ ਖੁਸ਼ ਨਹੀਂ ਆ, ਜੇ ਕੋਈ ਦੁਖੀ ਰਹਿੰਦਾ ਹਰ ਸਮੇਂ, ਤਾਂ ਜ਼ਰੂਰੀ ਨਹੀਂ ਉਹਦੇ ਜਿੰਮੇਵਾਰ ਹਮੇਸ਼ਾ ਤੁਸੀਂ ਹੋਵੋਗੇ। ਕੋਈ ਆ ਕੇ ਜੇ ਤੁਹਾਨੂੰ ਤਾਨੇ ਦਿੰਦਾ ਨਾ ਕਿ ਤੂੰ ਮੇਰੀ ਜ਼ਿੰਦਗੀ ਖਰਾਬ ਕੀਤੀ ਆ, ਮੈਂ ਤੇਰੇ ਕਰਕੇ ਇੱਦਾਂ ਵਾਂ, ਤਾਂ ਹਮੇਸ਼ਾ ਉਹ ਸੱਚ ਨਹੀਂ ਹੁੰਦਾ। ਇਹ ਜ਼ਰੂਰੀ ਨਹੀਂ ਆ ਕਿ ਤੁਹਾਡੇ ਵਿੱਚ ਨੁਕਸ ਸੀਗੇ ਕੋਈ ਅਗਲਾ ਤਾਂ ਖਰਾਬ ਹੋਇਆ। ਅਗਲੇ ਦੀ ਕੋਈ ਆਪਣੀ ਸੋਚ ਹੋ ਸਕਦੀ ਆ, ਅਗਲੇ ਨੇ ਆਪਣੇ ਪੈਰ ਤੇ ਆਪ ਵੀ ਕੁਹਾੜਾ ਮਾਰਿਆ ਹੋ ਸਕਦਾ ਕਿ ਉਹ ਦੁਖੀ ਰਹਿੰਦਾ ਵਾ, ਉਹਦੀ ਸੋਚ ਸਹੀ ਨਾ ਹੋਵੇ। ਤੁਸੀਂ ਆਪਣੇ ਆਪ ਨੂੰ ਹਮੇਸ਼ਾ ਕਿਉਂ ਕੋਸਣਾ? ਜੇ ਅਗਲੇ ਨੇ ਕਹਿ ਤੇ ਤੁਸੀਂ ਕਹਿ ਤਾ ਤਾਂ ਤੁਸੀਂ ਕਿਉਂ ਉਹਨੂੰ ਸੱਚ ਮੰਨ ਲੈਣਾ? ਕਈ ਵਾਰ ਕੀ ਹੁੰਦਾ, ਤੁਹਾਨੂੰ ਉਦਾਹਰਨ ਦੇ ਕੇ ਸਮਝਾ ਦਿੰਦਾ। ਪਰਿਵਾਰਾਂ ਦੇ ਵਿੱਚ ਹੀ ਇਹ ਗੱਲਾਂ ਹੁੰਦੀਆਂ ਨੇ। ਮੈਂ ਹਮਸਫਰ ਦੀ ਗੱਲ ਲਾਵਾਂ, ਇੱਕ ਹਮਸਫਰ ਦੂਜੇ ਤੋਂ ਖੁਸ਼ ਨਹੀਂ ਹੋਇਆ, ਮਤਲਬ ਮੀਆਂ ਬੀਬੀ ਨੇ ਕਦੇ ਪਤੀ ਨੇ ਦੋਸ਼ ਦੇਤਾ ਕਿ ਤੂੰ ਇੱਦਾਂ ਦੀ ਸੀ ਤਾਂ ਮੇਰੀ ਜ਼ਿੰਦਗੀ ਖਰਾਬ ਹੋਈ, ਜਾਂ ਪਤਨੀ ਕਹਿ ਦਿੰਦੀ ਆ ਵੀ ਤੂੰ ਮੈਨੂੰ ਕੁਝ ਨਹੀਂ ਦੇ ਪਾਇਆ, ਤੂੰ ਮੈਨੂੰ ਮੇਰੇ ਸੁਪਨੇ ਨਹੀਂ ਪੂਰੇ ਕੀਤੇ। ਬੜੇ ਤਾਨੇ ਮਿਹਣੇ ਇਹ ਇਸ ਰਿਸ਼ਤੇ ਦੇ ਵਿੱਚ ਚੱਲਦੇ ਆ। ਅੱਜ ਕੱਲ੍ਹ ਖਾਸ ਤੌਰ 'ਤੇ ਆਪਾਂ ਨੂੰ ਬਹੁਤ ਕੁਝ ਦੇਖਣ ਨੂੰ ਮਿਲਦਾ। ਤਾਂ ਉਹ ਜ਼ਰੂਰੀ ਨਹੀਂ ਕਿ ਉਹ ਸਹੀ ਹੋਵੇ ਕਿ ਇੱਕ ਪਤੀ ਨੇ ਆਪਣੀ ਪਤਨੀ ਦੀ ਜ਼ਿੰਦਗੀ ਖਰਾਬ ਕੀਤੀ ਜਾਂ ਪਤਨੀ ਨੇ ਪਤੀ ਦੀ ਜ਼ਿੰਦਗੀ ਖਰਾਬ ਕਰਤੀ। ਹੋ ਸਕਦਾ ਪਤੀ 'ਚ ਦੋਸ਼ ਹੋਵੇ, ਹੋ ਸਕਦਾ ਪਤਨੀ 'ਚ ਦੋਸ਼ ਹੋਵੇ। ਸੋ ਹਮੇਸ਼ਾ ਇਹ ਨਾ ਸੋਚੀ ਜਾਇਆ ਕਰੋ ਕਿ ਕਿਸੇ ਦੀ ਜ਼ਿੰਦਗੀ ਬਰਬਾਦ ਕਰਨ ਪਿੱਛੇ ਮੇਰਾ ਹੱਥ ਆ, ਇਹਦੇ ਨਾਲ ਤੁਸੀਂ ਡਿਪਰੈਸ਼ਨ 'ਚ ਜਾਓਗੇ। ਦੂਜੀ ਗੱਲ ਹੈ ਜੀ, ਜੇ ਕੋਈ ਤੁਹਾਡੀ ਪਸੰਦ ਤੋਂ ਖੁਸ਼ ਨਹੀਂ, ਤੁਹਾਡੀ ਚੁਆਇਸ ਤੋਂ ਜੇ ਕੋਈ ਖੁਸ਼ ਨਹੀਂ ਹੈਗਾ, ਤਾਂ ਇਹਦੇ ਲਈ ਵੀ ਤੁਸੀਂ ਜ਼ਿੰਮੇਵਾਰ ਨਹੀਂ। ਇਹ ਉਹਦੀ ਟੈਨਸ਼ਨ ਆ, ਤੁਹਾਡੀ ਟੈਨਸ਼ਨ ਨਹੀਂ ਹੈਗੀ। ਤੁਸੀਂ ਸੈਟਿਸਫਾਈ ਹੋ, ਤੁਸੀਂ ਕੋਈ ਕੱਪੜਾ ਪਾਇਆ, ਤੁਹਾਨੂੰ ਪਤਾ ਕਿ ਉਹ ਬਿਲਕੁਲ ਠੀਕ ਹੈ, ਸੋਬਰ ਹੈ, ਕੋਈ ਜ਼ਿਆਦਾ ਤੁਸੀਂ ਕਿਸੇ ਦਾ ਧਿਆਨ ਖਿੱਚਣ ਦੇ ਲਈ ਕੋਈ ਅਲੱਗ ਜਿਹਾ ਨਹੀਂ ਕੀਤਾ, ਫਿਰ ਵੀ ਲੋਕ ਤੁਹਾਡੇ 'ਤੇ ਜੇ ਹੱਸਦੇ ਨੇ, ਇਹਦਾ ਮਤਲਬ ਆ ਕਿ ਉਹ ਅੰਦਰੋਂ ਤੁਹਾਡੇ ਤੋਂ ਜੈਲਸ ਕਰਦੇ ਨੇ, ਕੋਈ ਹੋਰ ਗੱਲ ਨਹੀਂ ਹੈ ਇਹਦੇ ਪਿੱਛੇ। ਸੋ ਇਹ ਵੀ ਕਦੇ ਦਿਲ 'ਤੇ ਲਾਉਣ ਦੀ ਲੋੜ ਨਹੀਂ। ਇਹਦੇ ਲਈ ਵੀ ਜ਼ਿੰਮੇਵਾਰ ਨਾ ਮੰਨਿਓ ਆਪਣੇ ਆਪ ਨੂੰ ਕਿ ਤੁਹਾਨੂੰ ਤਾਂ ਪਾਉਣਾ ਹੀ ਨਹੀਂ ਆਉਂਦਾ, ਤੁਹਾਡਾ ਲਾਈਫ ਸਟਾਈਲ ਨਹੀਂ ਵਧੀਆ, ਤੁਸੀਂ ਹੋਰਾਂ ਵਾਂਗੂ ਜ਼ਿੰਦਗੀ ਨਹੀਂ ਜਿਉਂ ਸਕਦੇ। ਤੁਸੀਂ ਬੈਸਟ ਹੋ। ਲੋਕ ਬਹੁਤ ਕੁਝ ਕਹਿੰਦੇ ਆ, ਲੋਕ ਤਾਂ ਤਿਆਰ ਬੈਠੇ ਨੇ। ਮੈਂ ਹਮੇਸ਼ਾ ਕਹਿੰਦਾ ਹੁੰਦਾ, ਲੋਕ ਤੁਹਾਡੇ ਹੌਸਲੇ ਢਾਉਣ ਨੂੰ ਤਿਆਰ ਤਿਆਰ ਬੈਠੇ ਨੇ। ਲੋਕ ਤਾਂ ਤੁਹਾਨੂੰ ਡਿਪਰੈਸ਼ਨ 'ਚ ਪਾ ਕੇ ਖੁਸ਼ ਨੇ ਕਿ ਤੁਸੀਂ ਡਿਪਰੈਸ਼ਨ 'ਚ ਜਾਓ। ਕਿਉਂ ਜਾਣਾ ਬਈ ਆਪਾਂ ਡਿਪਰੈਸ਼ਨ ਦੇ ਵਿੱਚ? ਜੋ ਤੁਹਾਨੂੰ ਚੰਗਾ ਲੱਗਦਾ, ਜੋ ਤੁਹਾਡੀ ਚੁਆਇਸ ਆ, ਪੂਰੀ ਕਰੋ। ਤੀਜੀ ਜ਼ਿੰਮੇਵਾਰੀ ਨਹੀਂ ਹੈਗੀ ਤੁਹਾਡੀ ਕਿ ਜੇ ਕੋਈ ਤੁਹਾਨੂੰ ਨਾਕਾਮਯਾਬ ਸਮਝਦਾ ਜ਼ਿੰਦਗੀ ਦੇ ਵਿੱਚ, ਆਪਾਂ ਕਈ ਵਾਰ ਗੱਲ ਕੀਤੀ ਹੈ ਕਿ ਕਾਮਯਾਬ ਇਨਸਾਨ ਕੌਣ ਹੁੰਦਾ। ਅਸੀਂ ਸਿਰਫ ਉਹਨੂੰ ਪੈਸੇ ਨਾਲ ਮਾਪਦੇ ਹਾਂ ਕਿ ਜਿਹੜੇ ਬੰਦੇ ਨੇ ਪੈਸਾ ਵੱਧ ਕਮਾ ਲਿਆ ਉਹ ਬੰਦਾ ਕਾਮਯਾਬ ਆ। ਪਰ ਮੈਂ ਨਹੀਂ ਸਹਿਮਤ। ਪੈਸਾ ਜ਼ਰੂਰੀ ਆ, ਪੈਸਾ ਬਹੁਤ ਜ਼ਰੂਰੀ ਆ, ਪਰ ਇਕੱਲਾ ਪੈਸਾ ਕਮਾ ਕੇ ਆਪਾਂ ਕਾਮਯਾਬ ਨਹੀਂ ਬਣਦੇ। ਤੁਹਾਡੀ ਕੀ ਪਰਸਨੈਲਿਟੀ ਆ, ਕੀ ਸੁਭਾਅ ਆ, ਕੀ ਤੁਹਾਡਾ ਰਵੱਈਆ ਵਾ ਸਮਾਜ ਦੇ ਵਿੱਚ ਰਹਿ ਕੇ, ਤੁਸੀਂ ਕਿੰਨਾ ਕੁ ਕਿਸੇ ਦੀ ਹੈਲਪ ਕਰਦੇ ਹੋ, ਕਿਸੇ ਦਾ ਭਲਾ ਕਿੰਨਾ ਕੁ ਕਰਦੇ ਹੋ, ਤੁਸੀਂ ਪਰਿਵਾਰ ਨੂੰ ਕਿੰਨਾ ਸਮਾਂ ਦਿੰਦੇ ਹੋ, ਸਮਾਜ ਨੂੰ ਕਿੰਨਾ ਸਮਾਂ ਦਿੰਦੇ ਹੋ ਤੇ ਕੀ ਰੁਤਬਾ ਤੁਸੀਂ ਹਾਸਲ ਕੀਤਾ। ਇਕੱਲਾ ਪੈਸਾ ਕਮਾਇਆ ਜਾਂ ਇੱਜ਼ਤ ਵੀ ਪਾਈ ਆ? ਕਿ ਲੋਕ ਜਿੱਥੇ ਵੀ ਤੁਸੀਂ ਜਾਂਦੇ ਹੋ ਤੁਹਾਨੂੰ ਮਿਲ ਕੇ ਖੁਸ਼ ਹੁੰਦੇ ਨੇ, ਤੁਹਾਨੂੰ ਖੜ੍ਹੇ ਹੋ ਕੇ ਮਿਲਦੇ ਨੇ, ਕੀ ਤੁਸੀਂ ਇਹ ਕਮਾਇਆ? ਇਹ ਕਾਮਯਾਬੀ ਹੁੰਦੀ ਹੈ। ਤੇ ਜੇ ਲੋਕ ਤੁਹਾਨੂੰ ਕਹਿੰਦੇ ਨਾ ਯਾਰ ਤੂੰ ਤਾਂ ਕੀਤਾ ਹੀ ਕੁਝ ਨਹੀਂ ਜ਼ਿੰਦਗੀ 'ਚ, ਕਹਿਣਗੇ, ਤੁਸੀਂ ਕਹਿ ਦਿਆ ਕਰੋ ਬਸ ਠੀਕ ਆ ਜੀ, ਇਹ ਤੁਹਾਡੀ ਸੋਚ ਆ। ਕਿਉਂਕਿ ਲੋਕ ਸਿਰਫ ਇਹ ਸੋਚਦੇ ਆ, ਜੋ ਮੈਂ ਨੋਟ ਕੀਤਾ, ਕਿ ਜੇ ਤੁਸੀਂ ਕੋਈ ਨੌਕਰੀ ਕਰ ਰਹੇ ਹੋ ਵਧੀਆ ਜਾਂ ਕੋਈ ਤੁਹਾਡਾ ਬੜਾ ਵਪਾਰ ਸੈੱਟ ਆ, ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਜੇ ਕਿਤੇ ਬਹਿੰਦੇ ਹੋ ਤਾਂ ਲੋਕ ਕਹਿੰਦੇ ਵੀ ਇਹ ਬੰਦਾ ਕਾਮਯਾਬ ਆ। ਭਾਵੇਂ ਕੋਈ ਬੰਦਾ ਨਾ ਵਿਹਲਾ ਬਹਿ ਕੇ ਆਪਣੇ ਕੰਮ ਤੋਂ ਤੁਰ ਜੇ ਤੇ ਉਹਨੂੰ ਲੋਕ ਫੇਰ ਵੀ ਇੱਜ਼ਤ ਦਿੰਦੇ ਨੇ, ਕੋਈ ਘਰੇ ਬੈਠਾ ਕੰਮ ਕਰ ਰਿਹਾ, ਵਧੀਆ ਪੈਸੇ ਕਮਾ ਰਿਹਾ, ਉਹਦੀ ਇੱਜ਼ਤ ਨਹੀਂ ਹੈਗੀ। ਇਹ ਮੈਂ ਚੀਜ਼ ਨੋਟ ਕੀਤੀ ਆ, ਤੁਸੀਂ ਜ਼ਰੂਰ ਦੱਸਿਓ ਕਮੈਂਟ ਕਰਕੇ ਕੀ ਇਹ ਠੀਕ ਆ। ਤੇ ਉਹ ਬੰਦੇ ਨੂੰ ਲੋਕ ਨਾਕਾਮਯਾਬ ਕਹਿਣ ਲੱਗ ਜਾਂਦੇ ਆ ਜਿਹੜਾ ਸਾਰਾ ਦਿਨ ਤੁਰਿਆ ਹੀ ਫਿਰਦਾ, ਟਿਕ ਕੇ ਬਹਿੰਦਾ ਨਹੀਂ, ਪਰ ਫੇਰ ਵੀ ਅਗਲੇ ਨੂੰ ਚਿੰਤਾ ਹੋ ਜਾਂਦੀ ਯਾਰ ਪਤਾ ਨਹੀਂ ਇਹਦੇ ਘਰ ਦਾ ਗੁਜ਼ਾਰਾ ਕਿੱਥੋਂ ਚੱਲਦਾ। ਲੋਕਾਂ ਨੂੰ ਆਪਣੀ ਟੈਨਸ਼ਨ ਨਹੀਂ ਹੈਗੀ, ਦੂਜਿਆਂ ਦੀ ਟੈਨਸ਼ਨ ਵੱਧ ਆ। ਸੋ ਇਹਦੇ ਲਈ ਵੀ ਤੁਸੀਂ ਜਿੰਮੇਵਾਰ ਨਹੀਂ ਹੈਗੇ। ਚੌਥੀ ਜ਼ਿੰਮੇਵਾਰੀ ਤੁਹਾਡੀ ਨਹੀਂ ਕਿ ਜੇ ਤੁਸੀਂ ਲੱਖ ਕੋਸ਼ਿਸ਼ਾਂ ਕਰਕੇ ਕਿਸੇ ਨੂੰ ਮੁਸੀਬਤ ਚੋਂ ਬਾਹਰ ਨਹੀਂ ਕੱਢ ਸਕੇ। ਇੱਥੇ ਕੋਈ ਜ਼ਰੂਰੀ ਨਹੀਂ ਕਿ ਤੁਹਾਡੇ ਵਿੱਚ ਉਹ ਕਲਾ ਨਹੀਂ ਸੀ, ਤੁਹਾਡੇ ਵਿੱਚ ਕਾਬਲੀਅਤ ਨਹੀਂ ਸੀ ਕਿ ਤੁਸੀਂ ਕਿਸੇ ਦੀ ਜ਼ਿੰਦਗੀ ਨੂੰ ਸੁਧਾਰ ਨਹੀਂ ਸਕੇ। ਕੋਈ ਬੰਦਾ ਨਸ਼ੇ ਕਰਨ ਲੱਗ ਗਿਆ, ਅਸੀਂ ਉਹਦੀ ਕਾਉਂਸਲਿੰਗ ਕਰ ਸਕਦੇ ਹਾਂ। ਕੋਈ ਬੰਦਾ ਡਿਪਰੈਸ਼ਨ 'ਚ ਚਲ ਗਿਆ, ਅਸੀਂ ਉਹਦੀ ਕਾਉਂਸਲਿੰਗ ਕਰ ਸਕਦੇ ਹਾਂ। ਮਤਲਬ ਜੋ ਵੀ ਐਕਸਪਰਟ ਨੇ ਉਹ ਉਹਨਾਂ ਨੂੰ ਸਮਝਾ ਸਕਦੇ ਨੇ। ਸਾਰਾ ਦਿਨ ਉਹਨਾਂ ਦੀ ਜ਼ਿੰਦਗੀ 'ਤੇ ਪਹਿਰਾ ਨਹੀਂ ਦਿੱਤਾ ਜਾ ਸਕਦਾ। ਜੇ ਤੁਸੀਂ ਕਿਸੇ ਨੂੰ ਧੱਕੇ ਨਾਲ ਨਸ਼ਾ ਕਰਨ ਤੋਂ ਰੋਕੋਗੇ, ਚਲੋ ਪਹਿਰਾ ਦੇ ਕੇ ਤੁਸੀਂ ਰੋਕ ਵੀ ਲਿਆ, ਪਰ ਕਿੰਨੀ ਦੇਰ ਪਹਿਰਾ ਦਿਓਗੇ? ਜਦੋਂ ਤੁਸੀਂ ਜੇ ਕੋਈ ਹੁਣ ਸੈਂਟਰ ਨੇ, ਸੈਂਟਰਾਂ ਦੇ ਵਿੱਚ ਜਿੰਨੀ ਦੇਰ ਉਹ ਮਰੀਜ਼ ਰਹਿੰਦੇ ਨੇ ਉਨੀ ਦੇਰ ਉਹ ਠੀਕ ਰਹਿੰਦੇ ਨੇ, ਉਹ ਪਹਿਰਾ ਦਿੱਤਾ ਹੋਇਆ ਇੱਕ ਤਰ੍ਹਾਂ ਨਾਲ। ਉਹ ਜਦੋਂ ਬਾਹਰ ਆ ਜਾਂਦੇ ਨੇ ਫਿਰ ਉੱਥੇ ਦੇ ਉੱਥੇ ਨੇ। ਇਹਦਾ ਮਤਲਬ ਕਿ ਉਹ ਆਪਣੇ ਅੰਦਰੋਂ ਮਨ ਤਿਆਰ ਨਹੀਂ ਕਰ ਰਹੇ, ਉਹ ਤਿਆਰ ਨਹੀਂ, ਉਹ ਮੁਸੀਬਤ ਚੋਂ ਆਪ ਬਾਹਰ ਨਹੀਂ ਆਉਣਾ ਚਾਹੁੰਦੇ। ਤੁਸੀਂ ਤਾਂ ਕੋਸ਼ਿਸ਼ ਕਰ ਲਈ, ਸੋ ਇਹਦੇ ਪਿੱਛੇ ਤੁਸੀਂ ਜਿੰਮੇਵਾਰ ਨਹੀਂ ਹੋ। ਇਹ ਮੈਂ ਉਦਾਹਰਨ ਦਿੱਤੀ ਆ, ਕਿਸੇ ਵੀ ਤਰ੍ਹਾਂ ਦੀ ਮੁਸੀਬਤ ਦੇ ਵਿੱਚੋਂ ਕੋਈ ਬੰਦਾ ਆਪ ਹੀ ਬਾਹਰ ਆਉਣ ਦੀ ਕੋਸ਼ਿਸ਼ ਨਹੀਂ ਕਰ ਰਿਹਾ ਤੁਹਾਡੇ ਸਮਝਾਉਣ ਦੇ ਬਾਵਜੂਦ, ਤਾਂ ਕਦੇ ਇਹ ਨਾ ਸੋਚਿਓ ਕਿ ਤੁਸੀਂ ਅਸਫਲ ਰਹੇ ਹੋ ਕਿਸੇ ਦੀ ਜ਼ਿੰਦਗੀ ਬਦਲਣ ਦੇ ਵਿੱਚ।
ਪੰਜਵੀਂ ਗੱਲ ਆ ਕਿ ਜੇ ਤੁਸੀਂ ਆਪਣੇ ਸਰਕਲ ਦੇ, ਆਪਣੇ ਆਲੇ ਦੁਆਲੇ, ਮਤਲਬ ਜਿੰਨੇ ਵੀ ਲੋਕ ਤੁਹਾਡੀ ਜ਼ਿੰਦਗੀ 'ਚ ਸ਼ਾਮਲ ਅੱਜ ਨੇ, ਕੱਲ੍ਹ ਸੀ, ਆਉਣ ਵਾਲੇ ਸਮੇਂ 'ਚ ਹੋਣਗੇ, ਉਹ ਸਾਰਿਆਂ ਨੂੰ ਜੇ ਤੁਸੀਂ ਖੁਸ਼ ਨਹੀਂ ਕਰ ਸਕੇ, ਇਹਦੇ ਵਿੱਚ ਵੀ ਤੁਹਾਡਾ ਕਸੂਰ ਨਹੀਂ। ਇੱਥੇ ਖੁਸ਼ ਕੌਣ ਕਰ ਪਾਇਆ? ਤੁਸੀਂ ਅੱਜ ਕੱਲ੍ਹ ਮੈਂ ਕਹਿੰਦਾ ਜ਼ਿੰਦਗੀ 'ਚ ਇੱਕ ਬੰਦਾ ਹੀ ਖੁਸ਼ ਕਰਕੇ ਦਿਖਾ ਦਿਓ ਤਾਂ ਮੈਂ ਮੰਨ ਜੂ, ਨਹੀਂ ਤਾਂ ਸਾਰੇ ਨੁਕਸ ਕੱਢਣ ਵਾਲੇ ਹੀ ਮਿਲਦੇ ਨੇ ਤੁਹਾਨੂੰ, ਨਫ਼ਰਤ ਕਰਨ ਵਾਲੇ ਕਿਸੇ ਨਾ ਕਿਸੇ ਗੱਲ 'ਤੇ ਜ਼ਰੂਰ ਮਿਲ ਜਾਂਦੇ ਨੇ। ਸੋ ਸਾਰਿਆਂ ਨੂੰ ਖੁਸ਼ ਤੁਸੀਂ ਨਹੀਂ ਕਰ ਸਕਦੇ, ਤੇ ਜੇ ਆਪਾਂ ਆਪਣੇ ਆਪ ਨੂੰ ਉਸ ਥਾਂ 'ਤੇ ਲੈ ਕੇ ਆਈਏ ਕਿ ਅਸੀਂ ਕਿਹੜਾ ਸਾਰਿਆਂ ਤੋਂ ਖੁਸ਼ ਹੁੰਦੇ ਹਾਂ, ਫਿਰ ਇਹਦੇ ਵਿੱਚ ਵੀ ਤੁਹਾਡਾ ਕੋਈ ਬਹੁਤਾ ਵੱਡਾ ਰੋਲ ਨਹੀਂ ਹੈਗਾ। ਆਪਣੀ ਜ਼ਿੰਦਗੀ ਵਧੀਆ ਢੰਗ ਦੇ ਨਾਲ ਬਤੀਤ ਕਰਦੇ ਰਹੋ। ਸਾਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਸਹੀ ਜ਼ਿੰਦਗੀ ਜਿਉ ਰਹੇ ਹਾਂ। ਲੋਕਾਂ ਦੇ ਤਾਨੇ ਮਿਹਣੇ, ਲੋਕ ਬਹੁਤ ਕੁਝ ਕਹਿੰਦੇ ਨੇ ਜੀ। ਸੋ ਆਪਣੀ ਜ਼ਿੰਦਗੀ ਮਸਤ ਹੋ ਕੇ ਪਰਮਾਤਮਾ ਦਾ ਨਾਮ ਲੈ ਕੇ ਜਿਉਂਦੇ ਰਹੋ। ਬਹੁਤ ਬਹੁਤ ਧੰਨਵਾਦ। ਉਮੀਦ ਕਰਦਾ ਗੱਲਾਂ ਪਸੰਦ ਆਈਆਂ ਹੋਣਗੀਆਂ, ਤੁਹਾਨੂੰ ਇੱਕ ਹੌਸਲਾ ਵੀ ਮਿਲਿਆ ਹੋਊਗਾ, ਤੇ ਜੇ ਮਿਲਿਆ ਵਾ ਹੌਸਲਾ ਤਾਂ ਜ਼ਰੂਰ ਕਮੈਂਟ ਕਰਿਓ। ਅਗਲੀ ਵੀਡੀਓ ਦੇ ਵਿੱਚ ਨਵਾਂ ਵਿਸ਼ਾ ਲੈ ਕੇ ਬਹੁਤ ਜਲਦੀ ਹਾਜ਼ਰ ਹੁੰਨਾ ਜੀ।